Very good afternoon ਜੀ। ਵੈਰੀ ਗੁੱਡ ਆਫਟਰਨੂਨ ਜੀ। Hello friends, how are you? Bright Future Academy ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਕਰਨ ਜਾ ਰਹੇ ਹਾਂ ਐਟਮੋਸਫੇਅਰ। ਕੱਲ ਆਪਾਂ ਇਹ ਸਭ ਕਰ ਲਿਆ ਸੀਗਾ ਥਿਅਰੀ, ਤੇ ਅੱਜ ਆਪਾਂ ਐਸੀ ਪ੍ਰੈਕਟਿਸ ਕਰਾਂਗੇ ਤੇ ਨਾਲ ਆਪਾਂ ਐਟਮੋਸਫੇਅਰ ਦੇ ਬਾਰੇ ਜਾਣਾਂਗੇ। ਐਟਮੋ ਐਟਮੋ ਹਾਂਜੀ, ਕਰਦੇ ਹਾਂ ਸ਼ੁਰੂ। ਇਹ ਹੈ ਅੱਜ ਦਾ ਆਪਣਾ ਐਟਮੋਸਫੇਅਰ। ਹਾਂਜੀ, ਕਰਦੇ ਹਾਂ ਜੀ। One second. Please ਇੱਕ ਵਾਰੀ ਦੱਸਣਾ, ਜਿਹੜਾ ਕੱਲ ਆਪਾਂ ਇਹ ਥਿਅਰੀ ਕੀਤੀ ਸੀਗੀ, ਇਹਦੇ ਵਿੱਚ ਤੁਹਾਨੂੰ ਕੋਈ ਪ੍ਰੋਬਲਮ ਤਾਂ ਨਹੀਂ ਹੈਗੀ? ਦੱਸ ਦਵੋ। ਓਕੇ ਜੀ, thank you ਜੀ। ਹੁਣ ਆਪਾਂ ਗੱਲ ਕਰਦੇ ਹਾਂ ਐਟਮੋਸਫੇਅਰ। ਐਟਮੋਸਫੇਅਰ ਕੀ ਹੁੰਦਾ ਹੈਗਾ? ਐਟਮੋਸਫੇਅਰ ਉਹ ਆਪਣੀ ਗੈਸ ਵਾਯੂਮੰਡਲ ਦੇ ਵਿੱਚ ਸਾਡੀ ਪ੍ਰਿਥਵੀ ਦਾ ਇੱਕ ਬਹੁਤ ਹੀ ਮਹੱਤਵਪੂਰਨ ਹਿੱਸਾ ਹੈਗਾ, ਜਿਹੜਾ ਕਿ ਲਗਭਗ ਸੋਲਾਂ ਸੌ ਕਿਲੋਮੀਟਰ ਤੱਕ ਕੀ ਹੈ, ਕਿਲੋਮੀਟਰ ਦੀ ਉਚਾਈ ਤੱਕ ਕੀ ਹੈ, ਫੈਲਿਆ ਹੋਇਆ ਹੈਗਾ। ਹੁਣ ਆਪਾਂ ਦੇਖਦੇ ਹਾਂ ਕਿ ਐਟਮੋਸਫੇਅਰ ਬਣਦਾ ਕਿਹਦੇ ਨਾਲ ਹੈ। ਗੈਸ, ਧੂਲ ਤੇ ਵਾਸ਼ਪ ਦੇ ਨਾਲ ਬਣਿਆ ਹੋਇਆ ਆਪਣਾ ਵਾਤਾਵਰਣ ਇਹ ਕੀ ਕਹਿਲਾਉਂਦਾ ਹੈ, ਜਿਹੜਾ ਕਿ ਪ੍ਰਿਥਵੀ ਨੂੰ ਆਪਣੇ ਚਾਰੋਂ ਸਾਈਡ ਤੋਂ ਕੀ ਹੈ, ਗੁਰੂਤਵਾਕਰਸ਼ਣ ਦੇ ਕਾਰਨ ਕੀ ਹੈ, ਟਿਕਿਆ ਹੋਇਆ ਹੈ ਤੇ ਆਪਾਂ ਨੂੰ ਪ੍ਰਿਥਵੀ ਤੋਂ ਘੇਰਿਆ ਹੋਇਆ ਹੈ, ਤੇ ਜਿਹਨੂੰ ਆਪਾਂ ਕੀ ਕਹਿੰਦੇ ਹਾਂ, ਵਾਯੂਮੰਡਲ ਕਹਿੰਦੇ ਹਾਂ।
ਵਾਯੂਮੰਡਲ ਕਿਹਦੇ ਨਾਲ ਬਣਦੀ ਹੈ? ਗੈਸ ਤੇ ਧੂਲ ਤੇ ਵਾਸ਼ਪ ਦੇ ਨਾਲ ਬਣਦੀ ਹੈ। ਹੁਣ ਆਪਾਂ ਦੇਖਦੇ ਹਾਂ ਕਿ ਜਿਹੜੀ ਗੈਸ ਹੁੰਦੀ ਹੈ, ਉਹ ਕਿੰਨੀ ਹੁੰਦੀ ਹੈ। ਆਪਾਂ ਕੱਲ੍ਹ ਵੇਖੀ ਸੀ ਗੈਸ ਕਿੰਨੀ ਹੁੰਦੀ ਹੈ। ਨਾਈਟ੍ਰੋਜਨ ਅਠੱਤਰ ਪਰਸੈਂਟ ਹੁੰਦੀ ਹੈ, ਆਕਸੀਜਨ ਆਪਣੀ ਕੀ ਹੈ, ਵੀਹ ਪੁਆਇੰਟ ਨੌਂ ਪਰਸੈਂਟ ਹੁੰਦੀ ਹੈ, ਸੀ ਓ ਟੂ ਆਪਣੀ ਹੁੰਦੀ ਹੈ ਜ਼ੀਰੋ ਪੁਆਇੰਟ ਜ਼ੀਰੋ ਤਿੰਨ ਪਰਸੈਂਟ ਤੇ ਆਪਣੀ ਆਇਰਨ ਜ਼ੀਰੋ ਪੁਆਇੰਟ ਨੌਂ ਚਾਰ ਪਰਸੈਂਟ, ਜਿਹੜੀ ਕਿ ਟੋਟਲ ਕੀ ਹੈ, ਇੱਕ ਪਰਸੈਂਟ ਹੁੰਦੀ ਹੈ। ਅਦਰ ਗੈਸਿਸ ਦੇ ਵਿੱਚ ਆ ਜਾਂਦੀਆਂ ਨੇ ਇਹ, ਜੋ ਕਿ ਇੱਕ ਪਰਸੈਂਟ ਹੁੰਦੀਆਂ ਨੇ। ਹੁਣ ਆਪਾਂ ਮੈਂ ਤੁਹਾਨੂੰ ਕਿਹਾ ਸੀਗਾ ਕਿ ਗੈਸ, ਧੂਲ, ਧੂਲ ਕੀ ਹੁੰਦੀ ਹੈ? ਜਦੋਂ ਪ੍ਰਕਾਸ਼ ਫੈਲਦਾ ਹੈ ਤੇ ਜਿਹਦੇ ਕਾਰਨ ਆਸਮਾਨ ਕੀ ਹੈ, ਨੀਲਾ ਦਿਖਾਈ ਦਿੰਦਾ, ਉਹਨੂੰ ਆਪਾਂ ਕਰਸਟ ਬੋਲਦੇ ਹਾਂ। ਨੈਕਸਟ ਆਪਣਾ ਜਲ ਵਾਸ਼ਪ। ਜਲ ਵਾਸ਼ਪ ਵੀ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਇਹ ਕੀ ਹੁੰਦਾ। ਇਹ ਇੱਕ ਬਹੁਤ ਸੰਘਣੀਤ ਹੁੰਦੀ ਹੈ। ਇਹਦੇ ਕਾਰਨ ਕੀ ਹੈ, ਬੱਦਲ ਦਾ ਬੱਦਲ ਬਣਦੇ ਨੇ, ਬੱਦਲ ਦਾ ਮਤਲਬ ਨਿਰਮਾਣ ਹੁੰਦਾ ਤੇ ਇਹਦੇ ਕਰਕੇ ਕੀ ਹੈ, ਬਾਰਿਸ਼ ਹੁੰਦੀ ਹੈ। ਜਲ ਵਾਸ਼ਪ ਜਿਹੜੇ ਹੁੰਦੇ ਨੇ, ਉਹ ਕੀ ਹੁੰਦਾ, ਗ੍ਰੀਨ ਗੈਸ ਦੇ ਤਰ੍ਹਾਂ ਹੀ ਆਪਣਾ ਕੀ ਹੈ, ਕੰਮ ਕਰਦੀ ਹੈ। ਤੇ ਗ੍ਰੀਨ ਗੈਸ ਉਹ ਹੁੰਦੀ ਹੈ ਜਿਹੜੀ ਗਲੋਬਲ ਵਾਰਮਿੰਗ ਨੂੰ ਵਧਾਉਣ ਦੇ ਵਿੱਚ ਕੀ ਹੈ, ਕੰਮ ਕਰਦੀ ਹੈ, ਮਤਲਬ ਕੀ ਹੈ, ਗਲੋਬਲ ਵਾਰਮਿੰਗ ਨੂੰ ਵਧਾਉਂਦੀ ਹੈ। ਸਕਰੀਨ ਮਤਲਬ ਮੈਂ ਵੈਸੇ ਬੋਲ ਕੇ ਤੁਹਾਨੂੰ ਦੱਸ ਰਹੀ ਹਾਂ ਐਟਮੋਸਫੇਅਰ ਦਾ ਮਤਲਬ ਕੀ ਹੁੰਦਾ ਹੈ, ਹਲੇ ਮੈਂ ਸ਼ੁਰੂਆਤ ਨਹੀਂ ਕੀਤੀ। ਓਕੇ। ਤੇ ਇਹਦੇ ਆਪਣੇ ਕੀ ਹੈ, ਜਦੋਂ ਆਪਾਂ ਸੌ ਕਿਲੋਮੀਟਰ ਤੋਂ ਵੀ ਉੱਪਰ ਜਾਵਾਂਗੇ ਤਾਂ ਆਪਣਾ ਕੀ ਹੈ, ਸਪੇਸ ਸ਼ੁਰੂ ਹੋ ਜਾਂਦਾ। ਤੇ ਇਹ ਸੌ ਕਿਲੋਮੀਟਰ ਤੱਕ ਦਾ ਕੀ ਹੈ, ਪੰਜ ਲੇਅਰ ਦੇ ਵਿੱਚ ਵੰਡਿਆ ਹੋਇਆ ਹੈਗਾ। ਤੇ ਪੰਜ ਲੇਅਰ ਜਿਹੜੀ ਹੁੰਦੀ ਆ, ਉਹ ਕਿਹੜੀ ਕਿਹੜੀ ਹੁੰਦੀ ਹੈ? ਟ੍ਰੋਪੋਸਫੇਅਰ, ਜਿਹੜਾ ਕਿ ਅਸ਼ਾਂਤ ਮੰਡਲ ਹੁੰ ਬੋਲ ਦਿੰਦੇ ਹੈਗੇ ਆ। ਟ੍ਰੋਪੋਸਫੇਅਰ ਕੀ ਹੈ? This is the most important layer of the atmosphere. It's average highest in ਬਹੁਤ ਤੇਜ਼ ਹਵਾ ਚੱਲਦੀਆਂ ਨੇ, ਰੇਨਫੋਲ ਹੁੰਦੀ ਹੈ, ਬਾਰਿਸ਼ ਹੁੰਦੀ ਹੈ, ਧੁੰਦ ਪੈਂਦੀ ਹੈ, ਤਾਂ ਸਾਰੇ ਕੀ ਹੈ, ਇਸ ਲੇਅਰ ਤੇ ਹੀ ਵਾਤਾਵਰਨ ਹੀ ਹੁੰਦਾ ਹੈ। ਤਾਂ ਇਸ ਕਰਕੇ ਇਹਨੂੰ ਅਸ਼ਾਂਤ ਮੰਡਲ, ਜਿਵੇਂ ਕਿ ਮੀਂਹ, ਧੁੰਦ ਅਤੇ ਗੜੇਮਾਰੀ ਵਰਗੀਆਂ ਜਿਹੜੀਆਂ ਸਾਰੀ ਮੌਸਮੀ ਘਟਨਾਵਾਂ ਹੁੰਦੀਆਂ ਨੇ, ਇਸ ਲੇਅਰ ਤੇ ਹੀ ਵਾਪਰਦੀਆਂ ਨੇ। ਤੇ ਅਸੀਂ ਐਸੇ ਪਰਤ ਦੇ ਵਿੱਚ ਕੀ ਹੈ, ਮੌਜੂਦ ਹਵਾ ਵਿੱਚ। ਸਟ੍ਰੋਸੋ ਸਟ੍ਰੈਟੋਸਫੇਅਰ, ਸਮਤਾਪ ਮੰਡਲ। ਸਮਤਾਪ ਮੰਡਲ ਕਿੰਨਾ ਹੁੰਦਾ ਹੈ? ਡੇਢ ਸੌ ਕਿੰਨਾ ਹੁੰਦਾ ਹੈ? ਡੇਢ ਸੌ ਕਿਲੋਮੀਟਰ। ਮਤਲਬ ਕੀ ਹੈ, ਸੌਰੀ।
ਟ੍ਰੋਪੋਸਫੇਅਰ ਫੇਅਰ ਦੇ ਜਿਹੜੀ ਉੱਪਰੀ, ਜਦੋਂ ਟ੍ਰੋਪੋਸਫੇਅਰ ਖਤਮ ਹੁੰਦਾ ਹੈ ਤਾਂ ਕੀ ਹੈ? ਸਮਤਾਪ ਮੰਡਲ ਸ਼ੁਰੂ ਹੋ ਜਾਂਦਾ ਖਤਮ ਹੁੰਦਾ ਹੈ ਤਾਂ ਕੀ ਹੈ? ਸਮਤਾਪ ਮੰਡਲ ਸ਼ੁਰੂ ਹੋ ਜਾਂਦਾ। ਇਹ ਪੰਜਾਬ ਜਹਾਜ਼ ਉਡਾਉਣ ਦੇ ਲਈ ਸਭ ਤੋਂ ਉੱਤਮ ਹੁੰਦਾ ਹੈ ਕਿਉਂਕਿ ਹੁੰਦਾ ਹੈ ਕਿਉਂਕਿ ਇੱਥੇ ਇੱਥੇ ਟ੍ਰੋਪੋ ਦੇਖੋ, ਇਹ ਆਪਣੀ ਧਰਤੀ ਹੈ। ਧਰਤੀ ਤੋਂ ਕੀ ਹੈ? ਕਿਲੋਮੀਟਰ ਤੱਕ ਦੀ ਹੈ। ਟ੍ਰੋਪੋਸਫੇਅਰ ਤੇ ਸਟ੍ਰੈਟ ਓਜ਼ੋਨ ਲੇਅਰ ਪਾਈ ਜਾਂਦੀ ਹੈ ਤੇ ਸਟ੍ਰੈਟੋਸਫੇਅਰ ਦੇ ਵਿਚਕਾਰ ਕੀ ਹੈ? ਓਜ਼ੋਨ ਪਾਈ ਜਾਂਦੀ ਹੈ। ਤੇ ਨੈਕਸਟ ਆਪਣਾ ਕੀ ਹੈ? ਮੈਸੋਸਫੇਅਰ, ਜਿੱਥੇ ਕਿ ਆਪਾਂ ਜਹਾਜ਼ ਉਡਾਉਂਦੇ ਹਾਂ। ਥਰਮੋਸਫੇਅਰ, ਜਿੱਥੇ ਕਿ ਆਪਣੇ ਉਲਕਾ ਪਿੰਡ। ਟੂਸਫੇਅਰ, ਜਿੱਥੇ ਕੀ ਹੈ? ਆਪਾਂ ਉਡਾ ਰਹੇ ਹਾਂ, ਦੂਰਦਰਸ਼ਨ ਕੇਂਦਰ ਆਪਾਂ ਸਥਾਪਿਤ ਕੀਤਾ ਹੋਇਆ ਹੈ। ਆਪਣੀਆਂ ਕੀ ਹੈ? ਪੰਜ ਲਹਿਰਾਂ ਹੁੰਦੀਆਂ ਨੇ। ਕੀ ਹੈ? ਦਸ ਹਜ਼ਾਰ ਕਿਲੋਮੀਟਰ, ਸੱਤ ਸੌ ਕਿਲੋਮੀਟਰ, ਅੱਸੀ ਕਿਲੋਮੀਟਰ, ਪੰਜਾਹ ਕਿਲੋਮੀਟਰ ਤੇ ਬਾਰਾਂ ਕਿਲੋਮੀਟਰ। ਇਹ ਆਪਣੇ ਕੀ ਹਨ? ਹੁਣ ਆਪਣੇ ਕੀ ਹੈ? ਐਮਸੀਕਿਊ ਸ਼ੁਰੂ ਹੋ ਚੁੱਕੇ ਨੇ। ਨੈਕਸਟ ਆਪਣੇ ਕੀ ਕਰਦੇ ਹਾਂ? MCQ start.
ਧਰਤੀ ਦਾ ਸਭ ਤੋਂ ਵੱਡਾ ਮਹਾਦਵੀਪ ਕਿਹੜਾ ਹੈ? ਆਪਣੇ ਕੱਲ ਜਿਹੜੇ ਕੁਐਸਚਨ ਰਹਿ ਚੁੱਕੇ ਸੀਗੇ, ਉਹ ਆਪਾਂ ਦੁਬਾਰਾ ਕਰਦੇ ਹਾਂ। ਧਰਤੀ ਦਾ ਸਭ ਤੋਂ ਵੱਡਾ ਮਹਾਦਵੀਪ ਕਿਹੜਾ ਹੈ? ਤਾਂ ਕਿਹੜਾ ਹੈ ਦੱਸੋ? ਅਫਰੀਕਾ, ਏਸ਼ੀਆ, ਯੂਰਪ, ਉੱਤਰੀ ਅਮਰੀਕਾ। ਤਾਂ ਦੱਸੋ ਇਹਦਾ ਰਾਈਟ ਆਨਸਰ ਕੀ ਹੋਏਗਾ? ਤਾਂ ਇਸ ਦਾ ਰਾਈਟ ਆਨਸਰ ਕੀ ਹੋਏਗਾ? ਸਭ ਤੋਂ ਵੱਡਾ, ਦੁਨੀਆ ਦਾ ਸਭ ਤੋਂ ਵੱਡਾ ਕੀ ਹੈ? ਮਹਾਦਵੀਪ ਹੈ। ਜਨਸੰਖਿਆ ਵਾਈਜ਼ ਵੀ ਤੇ ਏਰੀਆ ਵਾਈਜ਼ ਵੀ, ਦੋਨੋਂ ਵਾਈਜ਼ ਕੀ ਹੈ? ਆਪਣਾ ਏਸ਼ੀਆ ਵੱਡਾ ਹੈ। Abundant in the atmosphere. ਵਾਯੂਮੰਡਲ ਦੇ ਵਿੱਚ ਕਿਹੜੀ ਗੈਸ ਸਭ ਤੋਂ ਵੱਧ ਮਾਤਰਾ? ਕਾਰਬਨ ਡਾਈਆਕਸਾਈਡ, ਨਾਈਟ੍ਰੋਜਨ ਜਾਂ ਫਿਰ ਕੀ ਹੈ? ਹਾਂਜੀ, ਕਾਰਬਨ ਡਾਈਆਕਸਾਈਡ। ਇਹ ਆਪਣੀ ਕੀ ਹੈ? ਨਾਈਟ੍ਰੋਜਨ ਹਵਾ ਦਾ ਅਠੱਤਰ ਪਰਸੈਂਟ ਹਿੱਸਾ ਹੈ। The solid portion of the earth is called atmosphere, hydro. ਕੀ ਹੋਏਗਾ ਇਹਦਾ ਰਾਈਟ ਆਨਸਰ ਦੱਸੋ? ਤਾਂ ਇਸ ਦਾ ਰਾਈਟ ਆਨਸਰ ਕੀ ਆਏਗਾ? ਸੋਲਿਡ ਪੁੱਛਿਆ ਹੈ। ਸੋਲਿਡ ਨੂੰ ਕੀ ਹੈ? ਥਲ ਮੰਡਲ ਕਿਹਾ ਜਾਂਦਾ। ਇਹ ਬਹੁਤ ਜ਼ਿਆਦਾ ਸ਼ੇਪਡ, ਮਤਲਬ ਕਿਹੜਾ ਮਹਾਦੀਪ ਹੈ ਜਿਹੜਾ ਐਸ ਆਕਾਰ ਦਾ ਹੈ? ਦੱਸੋ। ਅੰਟਲਾਰਟਿਕ, ਅੰਧ ਮਹਾਸਾਗਰ, ਜਿਸ ਦਾ ਆਕਾਰ ਕੀ ਹੈ? ਅੰਗਰੇਜ਼ੀ ਦੇ ਐਸ ਆਕਾਰ ਦਾ ਹੈ। ਤਾਂ ਰਾਈਟ ਆਨਸਰ ਕੀ ਹੋਏਗਾ? ਬੀ। ਨੈਕਸਟ ਆਪਣਾ fifth question, the highest ਉੱਚੀ ਪਹਾੜੀ ਚੋਟੀ ਕਿਹੜੀ ਹੈਗੀ ਹੈ? K two, Kanchenjunga, Mount Everest, Alps. ਹੁਣ ਦੇਖੋ ਕਿ ਧਰਤੀ ਯੂਜ਼ ਕਰਨ ਦੇ ਲਈ ਸਭ ਤੋਂ ਫਸਟ ਆਪਸ਼ਨ ਹੀ ਏ ਰੱਖਿਆ ਹੋਇਆ ਹੈ। ਤਾਂ ਤੁਸੀਂ ਦੱਸੋ ਇਹਦਾ ਰਾਈਟ ਆਨਸਰ।
ਤਾਂ ਇਸ ਦਾ ਮਾਊਂਟ ਐਵਰੈਸਟ ਇਹ ਸਮੁੰਦਰ ਤਲ ਤੋਂ ਕੀ ਹੈ? ਅੱਠ ਹਜ਼ਾਰ ਅੱਠ ਸੌ ਅਠਤਾਲੀ ਮੀਟਰ ਉੱਚੀ ਹੈ। ਤਾਂ ਰਾਈਟ ਆਨਸਰ ਆਪਣੀ ਕੀ ਆਏਗਾ? ਸੀ। ਨੈਕਸਟ, ਨੂੰ ਟਾਪੂ ਮਹਾਦਵੀਪ ਵੀ ਕਿਹਾ ਜਾਂਦਾ ਹੈਗਾ, ਕਿਉਂਕਿ ਟਾਪੂ ਮਹਾਦਵੀਪ ਇਸ ਕਰਕੇ ਕਹਿੰਦੇ ਆ ਜਿਹੜਾ ਕਿ ਚਾਰੇ ਪਾਸਿਓਂ ਪਾਣੀਆਂ ਤੋਂ ਕੀ ਹੈ। ਹੁਣ ਸਹੀ ਹੈ। ਨੈਕਸਟ ਹੈ, ਕਿਹੜੇ ਮੰਡਲ ਵਿੱਚ ਜੀਵਨ ਪਾਇਆ ਜਾਂਦਾ ਹੈ? ਲਿਥੋਸਫੇਅਰ, ਬਾਇਓਸਫੇਅਰ, ਹਾਈਡਰੋਸਫੇਅਰ ਜਾਂ ਐਟਮੋਸਫੇਅਰ? ਦਾ ਰਾਈਟ ਆਨਸਰ ਕੀ ਹੈ? ਕਿਹੜੇ ਮੰਡਲ ਦੇ ਵਿੱਚ ਜੀਵਨ ਪਾਇਆ ਜਾਂਦਾ ਹੈ? ਤਾਂ ਇਸ ਦਾ ਰਾਈਟ ਆਨਸਰ ਕੀ ਆਏਗਾ? ਬਾਇਓਸਫੇਅਰ। ਬਾਇਓਸਫੇਅਰ ਇਸ ਦਾ ਰਾਈਟ ਆਨਸਰ ਆਏਗਾ। ਜੀਵ ਮੰਡਲ, ਜੀਵ ਮੰਡਲ ਦੇ ਵਿੱਚ ਕੀ ਹੈ? ਓਕੇ ਜੀ, ਜੀਵ ਮੰਡਲ ਦੇ ਅੰਦਰ ਜ਼ਮੀਨ ਤੇ ਹਵਾ ਤੇ ਪਾਣੀ ਸਭ ਮਿਲਦੇ ਹਨ। ਇਸ ਕਰਕੇ ਕੀ ਹੈ? ਜੀਵ ਮੰਡਲ, ਬਾਇਓਸਫੇਅਰ ਮੰਡਲ ਦੇ ਵਿੱਚ ਕੀ ਹੈ? ਜੀਵਨ ਸੰਭਵ ਹੈ। ਤਾਂ ਰਾਈਟ ਆਨਸਰ ਬੀ ਆਏਗਾ। ਕਿਹੜਾ ਮਹਾਸਾਗਰ ਕਿਸੇ ਦੇਸ਼ ਦੇ ਨਾਮ ਤੇ ਰੱਖਿਆ ਹੈ? ਪੈਸੀਫਿਕ ਓਸ਼ੀਅਨ, ਅੰਟਲਾਂਟਿਕ ਓਸ਼ੀਅਨ ਜਾਂ ਇੰਡੀਅਨ ਓਸ਼ੀਅਨ ਜਾਂ ਫਿਰ ਸਾਊਥਰਨ ਓਸ਼ੀਅਨ? ਹਾਂਜੀ, ਇਹਦਾ ਰਾਈਟ ਆਨਸਰ ਕੀ ਆਏਗਾ? ਸੀ, ਹਿੰਦ ਮਹਾਸਾਗਰ। ਹਿੰਦ ਮਹਾਸਾਗਰ ਕੀ ਹੈ? ਹਿੰਦੁਸਤਾਨ ਦੇ ਨਾਮ ਤੋਂ ਰੱਖਿਆ ਗਿਆ ਹੈ। ਤਾਂ ਇਸ ਦਾ ਰਾਈਟ ਆਨਸਰ ਕੀ ਹੈ? C. The Atlantic Ocean is connected with the Pacific Ocean by a narrow Narrow of slow water known as? Arctic ਮਹਾਸਾਗਰ ਪ੍ਰਸ਼ਾਂਤ ਮਹਾਸਾਗਰ ਨਾਲ ਕਿਸ ਤੰਗ ਰਸਤੇ ਰਾਹੀਂ ਜੁੜਿਆ ਹੋਇਆ ਹੈ? ਕਿਹੜੇ ਤੰਗ ਰਸਤੇ ਰਾਹੀਂ ਜੁੜਿਆ ਹੋਇਆ ਹੈ, ਦੱਸੋ? ਬੈਰਿੰਗ ਸਟ੍ਰੇਟ, ਪਲਕ ਸਟ੍ਰੇਟ ਜਾਂ ਫਿਰ ਕੀ ਹੈ ਪਨਮ ਕੈਨਲ ਜਾਂ ਫਿਰ ਕੀ ਹੈ Suez Canal. And the right answer ਕੀ ਹੋਏਗਾ? ਇੱਕ ਆਰਕਟਿਕ ਮਹਾਸਾਗਰ ਹੈ, ਉਹ ਪ੍ਰਸ਼ਾਂਤ ਮਹਾਸਾਗਰ ਦੇ ਨਾਲ ਕਿਸ ਤੰਗ ਰਸਤੇ ਰਾਹੀਂ ਜੁੜਿਆ ਹੋਇਆ ਹੈ? ਹਾਂਜੀ, ਬੈਰਿੰਗ ਸਟ੍ਰੇਟ ਦੇ ਨਾਲ, ਬੈਰਿੰਗ ਸਟ੍ਰੇਟ ਦੇ ਨਾਲ ਕੀ ਹੈ, ਜੁੜਿਆ ਹੋਇਆ ਹੈ। ਹਾਂਜੀ, ਇਹ ਇਹ ਆਏਗਾ। Which is the second largest continent ਕਿਹੜਾ ਹੈ? ਦੂਜਾ ਸਭ ਤੋਂ ਵੱਡਾ ਮਹਾਦਵੀਪ ਕਿਹੜਾ ਹੈ? ਏਸ਼ੀਆ, ਅਫਰੀਕਾ, ਨਾਰਥ ਅਮਰੀਕਾ ਜਾਂ ਫਿਰ ਕੀ ਹੈ ਯੂਰਪ। ਸਭ ਤੋਂ ਵੱਡਾ ਮਹਾਦਵੀਪ ਕਿਹੜਾ ਹੈ? ਹਾਂਜੀ, ਦੂਜੇ ਨੰਬਰ ਤੋਂ ਸਭ ਤੋਂ ਵੱਡਾ ਕਿਹੜਾ ਹੈ? ਅਫਰੀਕਾ ਹੈ। ਤੇ ਫਸਟ ਨੰਬਰ ਤੇ ਕਿਹੜਾ ਹੈ? ਏਸ਼ੀਆ ਹੈ। ਹਾਂਜੀ, ਤਾਂ ਰਾਈਟ ਆਨਸਰ ਬੀ ਆਏਗਾ। ਏਸ਼ੀਆ ਪਹਿਲੇ ਨੰਬਰ ਦਾ ਫਸਟ ਹੈ ਤੇ ਅਫਰੀਕਾ ਜਿਹੜਾ ਹੈ ਉਹ ਦੂਜੇ ਨੰਬਰ ਦਾ ਹੈ। ਨੈਕਸਟ ਆਪਣਾ, a narrow strip of land joining two landmass is called? Strait, isthmus, island ਜਾਂ ਕੋਸਟ। ਦੋ ਵੱਡੇ ਥਲ ਖੰਡਾਂ ਨੂੰ ਜੋੜਨ ਵਾਲੀ ਤੰਗ ਪੱਟੀ ਨੂੰ ਕੀ ਕਿਹਾ ਜਾਂਦਾ ਹੈ? ਹੁਣ ਦੱਸੋ। ਤਾਂ ਇਹਨੂੰ ਕੀ ਕਿਹਾ ਜਾਂਦਾ ਹੈ? ਥਲ ਜੋੜ ਕਿਹਾ ਜਾਂਦਾ ਹੈ, ਕਿਉਂਕਿ ਇਹ ਦੋ ਥਲ ਖੰਡਾਂ ਨੂੰ ਜੋੜਦੀ ਹੈ, ਤਾਂ ਇਹਨੂੰ ਕੀ ਕਿਹਾ ਜਾਂਦਾ ਹੈ? ਇਥਮਸ ਕਿਹਾ ਜਾਂਦਾ ਹੈ। ਤਾਂ ਇਹਦਾ ਰਾਈਟ ਆਨਸਰ ਕੀ ਆਏਗਾ? ਬੀ, ਥਲ ਜੋੜ। Why is earth called the blue planet? ਧਰਤੀ ਨੂੰ ਨੀਲਾ ਗ੍ਰਹਿ ਕਿਉਂ ਕਿਹਾ ਜਾਂਦਾ ਹੈ? ਕਿਉਂ ਕਿਹਾ ਜਾਂਦਾ ਹੈ? Due to planets, due to water, due to air, due to mountains. ਤਾਂ ਦੱਸੋ ਇਸ ਦਾ ਰਾਈਟ ਆਨਸਰ ਕੀ ਆਏਗਾ? ਤਾਂ ਬਹੁਤ ਈਜ਼ੀ ਹੈ ਆਪਾਂ, ਹਾਂਜੀ, ਵਾਟਰ ਦਾ ਕਰਕੇ ਆਪਾਂ ਕਹਿੰਦੇ ਆ, ਕਿਉਂਕਿ ਇਕੱਤਰ ਪਰਸੈਂਟ ਹਿੱਸਾ ਇੱਥੇ ਕੀ ਹੈ? ਪਾਣੀ ਹੈ, ਇਸ ਕਰਕੇ।
Next ਹੈ, which gas helps in the growth of living organism? ਜੀਵਾਂ ਦੇ ਵਾਧੇ ਲਈ ਕਿਹੜੀ ਗੈਸ ਮਦਦਗਾਰ ਹੈ? ਆਕਸੀਜਨ। ਜੀਵਾਂ ਦੇ ਵਾਧੇ ਲਈ, ਜੀਵ ਜੰਤੂ ਦੇ ਵਾਧੇ ਲਈ ਕਿਹੜੀ ਗੈਸ ਮਦਦਗਾਰ ਹੈ? Oxygen, nitrogen, carbon dioxide, helium. ਤਾਂ ਜੀਵਾਂ ਦੇ ਵਾਧੇ ਲਈ ਕਿਹੜੀ ਆਏਗੀ? ਨਾਈਟ੍ਰੋਜਨ ਆਏਗੀ, nitrogen, nitrogen. The deepest point on earth is? ਸਭ ਤੋਂ ਡੂੰਘਾ ਬਿੰਦੂ ਕਿਹੜਾ ਹੈ? Mount Everest, Mariana Trench, Dead Sea ਜਾਂ ਕੈਪੈ ਜਾਂ ਕੈਸਪੀਅਨ ਸੀ? ਤਾਂ ਦੱਸੋ, ਤੇ ਇਹ ਕਿੱਥੇ ਪਾਇਆ ਜਾਂਦਾ ਹੈ? ਹਾਂਜੀ, ਦੱਸੋ। ਮਾਰੀਅਨ ਟ੍ਰੈਂਚ ਜਿਹੜਾ ਹੈਗਾ, ਮਾਰੀਅਨ ਗਰਤ ਬੋਲਿਆ ਜਾਂਦਾ ਹੈ ਇਹਨੂੰ, ਇਹ ਕਿੱਥੇ ਹੈਗਾ? ਦੱਸੋ। ਇਹਦਾ ਰਾਈਟ ਆਨਸਰ ਬੀ ਹੀ ਹੋਏਗਾ। ਦੇਖੋ, ਇਹ ਪ੍ਰਸ਼ਾਂਤ ਮਹਾਸਾਗਰ ਦੇ ਵਿੱਚ ਹੈਗਾ। ਪ੍ਰਸ਼ਾਂਤ ਮਹਾਸਾਗਰ ਦੀ ਜਿਹੜੀ ਸ਼ੇਪ ਹੈ, ਉਹ ਕਿਹੋ ਜਿਹੀ ਹੈਗੀ ਹੈ? ਇਹ ਤ੍ਰਿਭੁਜ ਆਕਾਰ ਦੀ ਹੈਗੀ ਹੈ, ਟਰਾਇਐਂਗਲ ਦੀ ਸ਼ੇਪ ਹੈਗੀ ਹੈ ਪ੍ਰਸ਼ਾਂਤ ਮਹਾਸਾਗਰ ਦੀ। ਤੇ ਇਹ ਕੀ ਹੈ? ਸਭ ਤੋਂ ਗਹਿਰਾ ਹੈਗਾ। ਤੇ ਇਹਦੀ ਗਹਿਰਾਈ ਕਿੱਥੇ ਮਾਪਦੇ ਹਾਂ ਆਪਾਂ? ਮੈਰੀਆਨ ਗਰਤ ਦੇ ਵਿੱਚ ਮਾਪਦੇ ਹਾਂ, ਮਾਰੀਆਨਾ ਖਾਈ ਦੇ ਵਿੱਚ। ਤੇ ਮਾਰੀਆਨਾ ਖਾਈ ਦੀ ਜਿਹੜੀ ਹੈਗੀ ਹੈ ਗਹਿਰਾਈ, ਉਹ ਕਿੰਨੀ ਹੈਗੀ ਹੈ? ਕਿੰਨਾ ਡੂੰਘਾ ਹੈਗਾ? ਤਾਂ ਇਹ ਆਏਗਾ ਗਿਆਰਾਂ ਹਜ਼ਾਰ ਤੇਤੀ ਮੀਟਰ ਗਹਿਰਾ ਹੈਗਾ। ਤੇ ਅੱਜ ਕੱਲ੍ਹ ਜੇ ਪੁੱਛਿਆ ਜਾਵੇ, ਜਿਹੜਾ ਪ੍ਰਸ਼ਾਂਤ ਮਹਾਸਾਗਰ ਹੈਗਾ, ਇਹ ਅੱਜ ਕੱਲ੍ਹ ਕੀ ਹੈ? ਸਿਕੁੜ ਰਿਹਾ ਹੈ। ਮਤਲਬ ਇਹ ਕੀ ਹੈ? ਸਿਕਿੰਜ ਹੋ ਰਿਹਾ ਹੈਗਾ, ਕਿਉਂਕਿ ਇੱਥੇ ਜਵਾਲਾਮੁਖੀ ਦੇ ਜ਼ਿਆਦਾ, ਮਤਲਬ ਜਵਾਲਾਮੁਖੀ ਦੇ ਕਰਕੇ, ਇਹ ਵਿਚਕਾਰ ਹੋਣ ਕਰਕੇ ਨਾ ਇਹ ਬਹੁਤ ਕੀ ਹੈ, ਸਿਕੁੜ ਰਿਹਾ ਹੈਗਾ, ਛੋਟਾ ਹੁੰਦਾ ਜਾ ਰਿਹਾ। ਇੱਥੇ ਮਾਰੀਆਨ ਗਰਤ ਦੀ ਸਭ ਤੋਂ ਗਹਿਰਾਈ ਵਾਲੀ ਜਗ੍ਹਾ ਹੈਗੀ ਹੈ। ਤੇ ਗਹਿਰਾਈ ਕਿੰਨੀ ਹੈਗੀ ਹੈ? ਗਿਆਰਾਂ ਹਜ਼ਾਰ ਤੇਤੀ ਮੀਟਰ ਹੈਗੀ ਹੈ। ਇਹ ਵੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ। Which continent completely in the southern hemisphere? ਕਿਹੜਾ ਮਹਾਦਵੀਪ ਹੈਗਾ ਪੂਰੀ ਤਰ੍ਹਾਂ ਦੱਖਣੀ ਅਰਧਗੋਲੇ ਵਿੱਚ ਹੈ? ਨਾਰਥ ਅਮਰੀਕਾ, ਆਸਟ੍ਰੇਲੀਆ, ਯੂਰਪ ਜਾਂ ਫਿਰ ਏਸ਼ੀਆ? ਹਾਂਜੀ, ਇਹਦਾ ਰਾਈਟ ਆਨਸਰ ਕੀ ਆਏਗਾ? Australia. Which mountain range separate Asia from Europe? ਮਤਲਬ ਕਿਹੜੀ ਪਰਬਤ ਲੜੀ ਹੈਗੀ ਹੈ ਜਿਹੜੀ ਏਸ਼ੀਆ ਨੂੰ ਯੂਰਪ ਤੋਂ ਵੱਖ ਕਰਦੀ ਹੈ? ਹਿਮਾਲਿਆ, ਐਂਡੀਜ਼, ਯੂਰਾਲ ਜਾਂ ਫਿਰ ਐਲਪਸ? ਦੱਸੋ।
ਤਾਂ ਇਸ ਦਾ ਰਾਈਟ ਆਨਸਰ ਆਏਗਾ ਯੂਰਾਲਸ, ਸੀ। ਹਾਂਜੀ। ਤਾਂ ਨੈਕਸਟ ਆਪਣਾ seventieth, South America and North America are joined by. ਦੱਖਣੀ ਅਤੇ ਉੱਤਰੀ ਅਮਰੀਕਾ ਕਿਸ ਦੁਆਰਾ ਜੁੜੇ ਹੋਏ ਹਨ? ਇਸਥਮਸ ਆਫ ਪਨਾਮਾ ਜਾਂ ਫਿਰ ਬਰਿੰਗ ਸਟ੍ਰੇਟ ਜਾਂ ਫਿਰ ਸੁਏਜ਼ ਕੈਨਲ ਜਾਂ ਫਿਰ ਕੀ ਹੈ ਪਾਲਕ ਸਟ੍ਰੇਟ। ਤਾਂ ਇਹਦਾ ਰਾਈਟ ਆਨਸਰ ਕੀ ਆਏਗਾ? ਹਾਂਜੀ, ਇਹਦਾ ਰਾਈਟ ਆਨਸਰ ਆਏਗਾ ਪਨਾਮਾ ਥਲ ਜੋੜ ਦੇ ਨਾਲ ਕੀ ਹੈ ਦੱਖਣੀ ਅਤੇ ਉੱਤਰੀ ਅਮਰੀਕਾ ਜੁੜੇ ਹੋਏ ਹਨ ਇੱਕ ਦੂਜੇ ਦੇ ਨਾਲ। ਨੈਕਸਟ ਆਪਣਾ ਅਠਾਰਾਂ, which gas absorbs heat and keeps the earth water earth warm? ਕਿਹੜੀ ਗੈਸ ਗਰਮੀ ਨੂੰ ਸੋਖਦੀ ਹੈ ਅਤੇ ਧਰਤੀ ਨੂੰ ਗਰਮ ਰੱਖਦੀ ਹੈ? ਹਾਂਜੀ, ਰਾਈਟ ਆਨਸਰ ਕੀ ਆਏਗਾ? ਕਾਰਬਨ ਡਾਈਆਕਸਾਈਡ, ਜਿਹਨੂੰ ਆਪਾਂ ਸੀ ਓ ਟੂ ਵੀ ਬੋਲਦੇ ਹਾਂ। ਤਾਂ right answer C. Which continent is known as the white continent or frozen continent? ਇਹੋ ਜਿਹਾ ਕਿਹੜਾ ਮਹਾਦਵੀਪ ਹੈਗਾ ਜਿਹਨੂੰ ਆਪਾਂ ਚਿੱਟਾ ਮਹਾਦਵੀਪ ਜਾਂ ਬਰਫੀਲਾ ਮਹਾਦਵੀਪ ਵੀ ਕਹਿੰਦੇ ਆ? ਅੰਟਾਰਕਟਿਕ, ਆਸਟ੍ਰੇਲੀਆ, ਏਸ਼ੀਆ ਜਾਂ ਫਿਰ ਕੀ ਹੈ ਨਾਰਥ ਅਮਰੀਕਾ। ਉਹ ਸੌਰੀ, ਆਨਸਰ ਦਿਖ ਗਿਆ। ਹਾਂਜੀ, ਤਾਂ ਇਹਦਾ ਰਾਈਟ ਆਨਸਰ ਕੀ ਆਏਗਾ? ਅੰਟਾਰਕਟਿਕਾ, ਕਿਉਂਕਿ ਇੱਥੇ ਹਮੇਸ਼ਾ ਕੀ ਹੈ ਬਰਫ਼ ਜੰਮੀ ਰਹਿੰਦੀ ਹੈ, ਕਿਉਂਕਿ ਇਹ ਕੀ ਹੈ ਪੋਲ ਦੇ ਬਿਲਕੁਲ ਨਾਲ ਹੈ। ਨੈਕਸਟ ਆਪਣਾ the percentage of oxygen in the atmosphere is. ਵਾਯੂਮੰਡਲ ਦੇ ਵਿੱਚ ਆਕਸੀਜਨ ਦੀ ਪ੍ਰਤੀਸ਼ਤ ਕਿੰਨੀ ਮਾਤਰਾ ਹੈ? ਤਾਂ ਕਿੰਨੀ ਹੈਗੀ ਆ ਆਕਸੀਜਨ ਦੀ ਮਾਤਰਾ? ਅਠਾਈ, ਸੌਰੀ, ਅਠੱਤਰ ਪਰਸੈਂਟ, ਇੱਕੀ ਪਰਸੈਂਟ, ਇੱਕ ਪਰਸੈਂਟ ਜਾਂ ਫਿਰ ਜ਼ੀਰੋ ਪੁਆਇੰਟ ਜ਼ੀਰੋ ਤਿੰਨ ਪਰਸੈਂਟ। ਹਾਂਜੀ, ਆਕਸੀਜਨ ਦੀ ਪੁੱਛ ਰਹੇ ਹਾਂ ਤਾਂ ਆਕਸੀਜਨ ਦੀ ਅਠੱਤਰ ਨਹੀਂ ਆਏਗੀ, ਇੱਕੀ percent. Maitri and Dakshini Gangotri are research station in. Maitri ਅਤੇ ਗੰਗੋਤਰੀ, ਦੱਖਣ ਗੰਗੋਤਰੀ ਖੋਜ ਕੇਂਦਰ ਕਿੱਥੇ ਹੈ? ਹਾਂਜੀ, ਰਾਈਟ ਆਨਸਰ ਸੀ। ਇਹ ਭਾਰਤੀ ਖੋਜ ਕੇਂਦਰ ਹੈਗੇ ਆ। ਅੰਟਾਰਕਟਿਕਾ ਇਹ ਕੀ ਹੈ? ਇੱਕ ਭਾਰਤੀ ਖੋਜ ਕੇਂਦਰ ਹੈ। Right answer C. Which is the world's longest river? ਦੁਨੀਆ ਦੀ ਸਭ ਤੋਂ ਲੰਬੀ ਨਦੀ ਕਿਹੜੀ ਹੈ? ਐਮਾਜ਼ਨ, ਨੀਲ, ਗੰਗਾ।
ਤਾਂ ਰਾਈਟ ਆਨਸਰ ਕੀ ਆਏਗਾ? ਹਾਂਜੀ, ਨੀਲ ਨਦੀ। ਰਾਈਟ ਆਨਸਰ ਨੀਲ ਨਦੀ। ਨੀਲ ਨਦੀ ਕੀ ਹੈ? ਅਫਰੀਕਾ ਦੇ ਵਿੱਚ ਹੈਗੀ ਹੈ ਤੇ ਇਹ ਕੀ ਹੈ? ਦੁਨੀਆ ਦੀ ਸਭ ਤੋਂ ਲੰਬੀ ਨਦੀ ਹੈ। ਹਾਂਜੀ। ਤੇਈ question, the world's largest hot desert is? ਦੁਨੀਆ ਦਾ ਸਭ ਤੋਂ ਵੱਡਾ ਗਰਮ ਰੇਗਿਸਤਾਨ ਕਿਹੜਾ ਹੈ? ਥਾਰ, ਸਹਾਰਾ, ਗੋਬੀ ਜਾਂ ਫਿਰ ਕੀ ਹੈ ਕਲੈਰੀ? ਤਾਂ ਦੱਸੋ ਇਹਦਾ ਰਾਈਟ ਆਨਸਰ ਕੀ ਹੋਏਗਾ? ਸਭ ਤੋਂ ਗਰਮ ਰੇਗਿਸਤਾਨ। ਤਾਂ ਇਸ ਦਾ ਰਾਈਟ ਆਨਸਰ, ਹਾਂਜੀ, ਤਾਂ ਕੀ ਆਏਗਾ? ਸਹਾਰਾ। ਇਹ ਵੀ ਕੀ ਹੈ? ਅਫਰੀਕਾ ਦੇ ਵਿੱਚ ਹੈ। The layer of the atmosphere closest to the earth? ਇਹੋ ਜਿਹੀ ਕਿਹੜੀ ਲੇਅਰ ਹੈਗੀ ਹੈ ਵਾਯੂਮੰਡਲ ਦੀ ਜਿਹੜੀ ਧਰਤੀ ਦੀ ਸਭ ਤੋਂ ਹੇਠਲੀ ਪਰਤ ਹੈ? ਸਟ੍ਰੈਟੋਸਫੇਅਰ, ਟ੍ਰੋਪੋਸਫੇਅਰ, ਮੈਸੋਸਫੇਅਰ ਜਾਂ ਫਿਰ ਕੀ ਹੈ ਐਗਜ਼ੋਸਫੇਅਰ? ਆਪਾਂ ਹੁਣੇ ਥਿਅਰੀ ਕੀਤੀ ਹੈ, ਤਾਂ ਦੱਸੋ ਇਹਦਾ ਰਾਈਟ ਆਨਸਰ ਕੀ ਆਏਗਾ? ਇਨਸਾਨਾਂ ਨੂੰ ਸਾਹ ਲੈਣ ਦੇ ਲਈ ਮਹਾਦੀਪ ਹਨ। Right answer C. twenty-nine question ਆਪਣਾ ਹੈਗਾ, which is the combined land mass of Europe and Asia called? Europe ਇਕੱਠੇ ਹਿੱਸੇ ਨੂੰ ਕੀ ਕਹਿੰਦੇ ਹਾਂ? ਯੂਰੇਸ਼ੀਆ, ਐਫਰੋ ਏਸ਼ੀਆ, ਅਮੇਰੀਸ਼ੀਆ ਜਾਂ ਆਸਟ੍ਰੇਸ਼ੀਆ? ਤਾਂ ਇਹਦਾ ਰਾਈਟ ਆਨਸਰ ਕੀ ਹੋਏਗਾ? ਯੂਰੇਸ਼ੀਆ। ਯੂਰਪ ਤੇ ਏਸ਼ੀਆ ਦੇ ਇਕੱਠੇ ਹਿੱਸੇ ਨੂੰ ਆਪਾਂ ਕੀ ਕਹਿੰਦੇ ਆ? ਯੂਰੇਸ਼ੀਆ। ਤਾਂ ਰਾਈਟ ਆਨਸਰ ਕੀ ਆਏਗਾ? ਏ। ਅੱਜ ਦਾ ਆਪਣਾ last question, the Amazon river is located in which continent? Amazon ਨਦੀ ਕਿਸ ਮਹਾਦੀਪ ਤੇ ਸਥਿਤ ਹੈਗੀ ਹੈ? North America, South America, Africa ਜਾਂ ਫਿਰ ਯੂਰਪ? ਤਾਂ ਰਾਈਟ ਆਨਸਰ ਕੀ ਹੋਏਗਾ ਇਹਦਾ? ਤਾਂ ਜਿਹੜੀ ਐਮਾਜ਼ੋਨ ਨਦੀ ਹੈਗੀ ਹੈ, ਉਹ ਆਪਾਂ ਹੈਗੀ ਹੈ। ਤਾਂ ਰਾਈਟ ਆਨਸਰ ਕੀ ਆਏਗਾ? ਬੀ।
ਤੇ ਅੱਜ ਦੀ ਆਪਣੀ ਕਲਾਸ ਜਿਹੜੀ ਹੈਗੀ ਆ, ਉਹ ਇੱਥੇ ਹੀ ਖਤਮ ਹੁੰਦੀ ਹੈ। ਹੋਪ ਸੋ ਤੁਹਾਨੂੰ ਪਸੰਦ ਆਈ ਹੋਊਗੀ। ਪਲੀਜ਼ ਸੈਸ਼ਨ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਨਵੇਂ ਟੌਪਿਕ ਦੇ ਨਾਲ।